ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਪਿੰਡ ਕਾਹਨਗੜ੍ਹ, ਜੋ ਸਮਾਣਾ ਤੋਂ 3 ਤੋਂ 4 ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਪਿੰਡ ਵਿੱਚ ਵੀ ਇੱਕ ਪੁਰਾਣਾ ਦਰਵਾਜ਼ਾ ਹੈ ਜੀ, ਜੋ ਸਮੇਂ ਦੇ ਹਿਸਾਬ ਨਾਲ ਖਰਾਬ ਹੋ ਗਿਆ ਸੀ। ਪਿੰਡ ਵਾਸੀਆਂ ਦੇ ਸਹਿਯੋਗ ਨਾਲ ਇਹਨੂੰ ਦੁਬਾਰਾ ਰਿਪੇਅਰ ਮੁਰੰਮਤ ਕਰਵਾ ਦਿੱਤਾ ਗਿਆ ਹੈ। ਤੇ ਸਾਹਮਣੇ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਜੀ, ਇਮਾਰਤ ਦੇ ਨਾਲ ਹੀ ਦਰਵਾਜ਼ਾ। ਆਪਾਂ ਦਰਵਾਜ਼ੇ ਨੂੰ ਇੱਕ ਵਾਰੀ ਪਹਿਲਾਂ ਬਾਹਰੋਂ ਬਾਹਰੋਂ ਦੇਖਦੇ ਹਾਂ, ਫਿਰ ਆਪਾਂ ਆਰਾਮ ਨਾਲ ਇਹਨੂੰ ਦੇਖਾਂਗੇ ਤੇ ਨਾਲੇ ਕਿਸੇ ਤੋਂ ਜਾਣਕਾਰੀ ਵੀ ਲਵਾਂਗੇ। ਇਹ ਦਰਵਾਜ਼ੇ ਦੇ ਨਾਲ ਇੱਕ ਪੁਰਾਣੀ ਕੋਠੀ ਵੀ ਹੈ ਜੀ। ਆਪਾਂ ਇੱਥੇ ਹੁਣ ਦਰਵਾਜ਼ੇ ਬਾਰੇ ਕਿਸੇ ਤੋਂ ਜਾਣਕਾਰੀ ਲੈਂਦੇ ਹਾਂ।
ਹੈਲੋ ਦੋਸਤੋ, ਮੈਂ ਸਨਕੀ ਘੁਮੱਕੜੀ ਅੱਜ ਪਹੁੰਚਿਆ ਜੀ ਪਿੰਡ ਕਾਹਨਗੜ੍ਹ ਭੂਤਨਾ, ਸਮਾਣਾ ਤੋਂ ਲਗਭਗ 3 ਤੋਂ 5 ਕਿਲੋਮੀਟਰ ਦੇ ਵਿੱਚ। ਤੇ ਮੇਰੇ ਸਾਹਮਣੇ ਗੁਰਦੁਆਰਾ ਸਾਹਿਬ ਪਿੰਡ ਕਾਹਨਗੜ੍ਹ ਭੂਤਨਾ, ਤੇ ਗੁਰਦੁਆਰਾ ਸਾਹਿਬ ਦੇ ਨਾਲ ਹੀ ਇੱਕ ਦਰਵਾਜ਼ਾ ਜੀ। ਆਪਾਂ ਜਿਵੇਂ ਪਿੰਡ ਦੇ ਪ੍ਰਾਚੀਨ ਦਰਵਾਜ਼ੇ ਦੇਖ ਰਹੇ ਸੀ, ਉਹਨਾਂ ਦਰਵਾਜ਼ਿਆਂ ਦੇ ਵਿੱਚੋਂ ਇੱਕ ਦਰਵਾਜ਼ਾ ਸਾਨੂੰ ਪਿੰਡ ਕਾਹਨਗੜ੍ਹ ਦਾ ਵੀ ਮਿਲਿਆ ਜੀ। ਤੇ ਆਪਾਂ ਹੁਣ ਦਰਵਾਜ਼ਾ ਵੀ ਦੇਖਾਂਗੇ, ਇਹਦੇ ਬਾਰੇ ਥੋੜ੍ਹੀ ਜਿਹੀ ਜੇ ਹੋ ਸਕਦਾ ਤਾਂ ਆਪਾਂ ਜਾਣਕਾਰੀ ਵੀ ਲਵਾਂਗੇ। ਦਰਵਾਜ਼ੇ ਨੂੰ ਰਿਪੇਅਰ ਕਰਕੇ, ਪਲਸਤਰ ਵਗੈਰਾ ਕਰਕੇ ਨਵਾਂ ਬਣਾ ਦਿੱਤਾ ਗਿਆ, ਨਵਾਂ ਲੈਂਟਰ ਪਾਇਆ ਗਿਆ। ਤੇ ਇਹ ਹੈ ਜੀ ਉਹ ਦਰਵਾਜ਼ਾ ਪੁਰਾਣਾ, ਜੋ ਪ੍ਰਾਚੀਨ ਦਰਵਾਜ਼ਾ। ਇਹਦੀ ਦਿੱਖ ਹੈ ਜਿਹੜੀ ਉਹੀ ਪੁਰਾਣੀ ਦਿੱਖ ਦਿਖਾਈ ਗਈ ਹੈ, ਕਿਉਂਕਿ ਜੋ ਪੁਰਾਣੀ ਇਮਾਰਤ ਸੀ ਉਸੇ ਨੂੰ ਪਲਸਤਰ ਕਰਕੇ ਜੋ ਛੱਤ ਦਾ ਸੀਗਾ ਉਹ ਲੈਂਟਰ ਪਾ ਦਿੱਤਾ ਗਿਆ ਹੈ ਤੇ ਜਾਲੀਆਂ ਨਾਲ ਬੰਦ ਕਰਕੇ ਬਹੁਤ ਸੋਹਣਾ ਬਣਾ ਦਿੱਤਾ ਗਿਆ ਹੈ। ਤੇ ਇਹ ਕਮਰਾ ਬਣਾ ਦਿੱਤਾ ਗਿਆ ਸਮਾਨ ਸਮੂਨ ਰੱਖਣ ਨੂੰ, ਬਹੁਤ ਸੋਹਣਾ। ਤੇ ਕੋਈ ਬਜ਼ੁਰਗ ਮਿਲਿਆ ਤਾਂ ਆਪਾਂ ਇਹਦੇ ਬਾਰੇ ਜਾਣਕਾਰੀ ਵੀ ਲਵਾਂਗੇ। ਤੇ ਨਾਲ ਹੀ ਦਰਵਾਜ਼ੇ ਤੋਂ ਬਾਹਰ ਨਿਕਲਦੇ ਹੋਏ ਇੱਕ ਸਾਹਮਣੇ ਇੱਕ ਬਿਲਡਿੰਗ ਦਿਖੀ ਹੈ ਪੁਰਾਣੀ, ਇਹ ਵੀ ਬਹੁਤ ਪੁਰਾਣੀ ਬਿਲਡਿੰਗ ਹੈ, ਅੰਗਰੇਜ਼ਾਂ ਦੇ ਟਾਈਮ ਦੀ ਬਿਲਡਿੰਗ। ਇਹਦਾ ਵੀ ਦਰਵਾਜ਼ਾ ਹੈ ਤੇ ਆਪਾਂ ਕਿਸੇ ਬਜ਼ੁਰਗ ਤੋਂ ਜਾਣਕਾਰੀ ਵੀ ਲੈਂਦੇ ਹਾਂ ਜੀ ਵੀ ਇਹ ਕਿੰਨਾ ਕੁ ਪੁਰਾਣਾ ਹੈ ਤੇ ਇਹਦੀ ਰਿਪੇਅਰ ਕਦੋਂ ਹੋਈ ਹੈ।
ਹਾਂਜੀ।
ਬਾਬਾ ਜੀ, ਇਹ ਕਿੰਨਾ ਕੁ ਪੁਰਾਣਾ ਦਰਵਾਜ਼ਾ ਹੈ ਜੀ ਇਹ ਜੀ?
ਇਹ 2 ਸਾਲ ਹੋ ਗਏ, 2 ਸਾਲ ਹੋ ਗਏ ਜੀ।
200 ਸਾਲ ਹੋ ਗਏ।
ਹਾਂ।
ਤੇ ਇਹਨੂੰ ਹੁਣ ਇਹ ਪਲਸਤਰ ਹੋਇਆ ਹੋਇਆ ਨਵਾਂ ਦਿਖਦਾ, ਇਹਨੂੰ ਕਿੰਨਾ ਕੁ ਚਿਰ ਹੋ ਗਿਆ ਨਵੇਂ ਪਲਸਤਰ ਕਰੇ ਨੂੰ ਜੀ?
ਇਹਦਾ ਹੁਣ ਕੇ ਕਰਾਇਆ ਜੀ ਪਿੱਛੇ ਜੀ।
ਕਿੰਨਾ ਕੁ ਚਿਰ ਹੋ ਗਿਆ ਜੀ?
ਹੋ ਗਏ ਸਾਲ, ਸਾਲ ਹੋ ਗਏ।
ਅੱਛਾ, ਸਾਲ ਕੁ ਹੋ ਗਿਆ। ਹਜੇ ਇਹਦਾ ਰੰਗ ਰੋਗਨ ਹੋਣਾ?
ਰੰਗ ਕਰਾਉਣਾ ਜੀ ਇਹਨਾਂ ਨੇ।
ਅੱਛਾ, ਰੰਗ ਕਰਾਉਣਾ।
ਹੁਣ ਆਹ ਅੰਦਰ ਫਰਸ਼ ਲਾਉਣਾ ਜੀ ਅੰਦਰ।
ਦਰਵਾਜ਼ੇ ਵੀ ਲੱਗ ਅੱਛਾ, ਫਰਸ਼।
ਕਾਫੀ ਜਰਜਰ ਹਾਲਤ ਦੇ ਵਿੱਚ ਖਰਾਬ ਹੋ ਗਿਆ ਸੀਗਾ, ਜਿਹੜਾ ਤੁਸੀਂ ਦੇਖ ਰਹੇ ਹੋ। ਹੁਣ ਤਾਂ ਜਿਹੜੀ ਇਹਦੀ ਲੁੱਕ ਬਣੀ ਹੋਈ ਹੈ, ਬਹੁਤ ਨਵੀਂ ਬਣੀ ਹੈ। ਸਾਰੀਆਂ ਉਹੀ ਰੱਖੀਆਂ ਨੇ ਇਹਨਾਂ ਦੀਆਂ, ਬਸ ਇਹਦੇ ਚ ਪਲਸਤਰ ਤੇ ਡਿਜ਼ਾਈਨਿੰਗ ਦੁਬਾਰਾ ਨਵੀਂ ਕੀਤੀ ਹੈ। ਬਿਲਡਿੰਗ ਦਾ ਮਟੀਰੀਅਲ ਜੋ ਪਹਿਲਾਂ ਉਹੀ ਲੱਗਿਆ ਹੋਇਆ, ਬਸ ਪਿੰਡ ਦੀ ਸਾਂਭੀ ਹੈ, ਰਲ ਮਿਲ ਕੇ ਇਹਨਾਂ ਨੇ ਉਪਰਾਲਾ ਕੀਤਾ ਹੈ, ਪਲਸਤਰ ਕੀਤਾ। ਹੁਣ ਇਹਦਾ ਫਰਸ਼ ਫੁਰਸ਼ ਵਗੈਰਾ ਲੱਗਣਾ ਬਾਕੀ ਹੈ। ਤੇ ਤੁਸੀਂ ਦੇਖ ਸਕਦੇ ਹੋ, ਇਹ ਪੁਰਾਣਾ ਦਰਵਾਜ਼ਾ, ਨਵੀਂ ਇਹਨੂੰ ਲੁੱਕ ਦਿੱਤੀ ਗਈ ਹੈ।
ਫਰਸ਼ ਲੱਗਣੇ ਰਹਿ ਗਏ ਜੀ, ਫਰਸ਼ ਔਰ ਰੰਗ ਰੋਗਨ।
ਫਰਸ਼ ਤੇ ਰੰਗ ਰੋਗਨ ਇਹਦਾ ਹੁਣ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਜਲਦੀ ਹੋ ਜਾਏਗਾ। ਦੇਖੋ, ਆ ਬੈਠਣ ਵਾਸਤੇ ਗਰਿੱਲਾਂ ਵਗੈਰਾ ਲਗਾ ਰੱਖੀਆਂ ਨੇ। ਆ ਕਢਾਈ ਦਾ ਕੰਮ ਬਹੁਤ ਸੋਹਣਾ ਹੋਇਆ ਹੋਇਆ ਹੈ।
ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਪੁਰਾਣੀ ਇਮਾਰਤ ਦੇ ਨਾਲ। ਤਬ ਤੱਕ ਕੇ ਲਈ ਜੈ ਸ਼੍ਰੀ ਰਾਮ।